ਬਈ ਤੀਵੀਆਂ ਹੁਣ ਕਹਿੰਦੇ ਬੰਦਿਆਂ ਬੰਦਿਆਂ ਤੋਂ ਨਹੀਂ ਰੱਜਦੀਆਂ ਹੈਗੀਆਂ, ਹਨਾ। ਇਹ ਤਾਂ ਬੰਦਿਆਂ ਦੇ ਵੱਸ ਤੋਂ ਤਾਂ ਬਾਹਰ ਦੀ ਗੱਲ ਹੋ ਗਈ ਆ, ਠੀਕ ਆ। ਇਹਦਾ ਹੁਣ ਭੈਣ ਐਡੇ ਐਡੇ ਬੈਂਗਣ ਜਿਹੜੀਆਂ ਯੂਜ਼ ਕਰਦੀਆਂ ਨੇਗੀਆਂ ਹੁਣ, ਜਿਵੇਂ ਹੁਣ ਤੁਸੀਂ ਆਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਚਲਾ ਕੇ। ਆਹ ਦੇਖੋ, ਪਹਿਲਾਂ ਤਾਂ ਇਹ ਕਿੱਡਾ ਬੈਂਗਣ ਚੱਕੀ ਫਿਰਦੀ ਹੈ, ਹੈਂ, ਠੀਕ ਆ। ਤੇ ਹੁਣ ਬੈਂਗਣ ਹੁਣ ਤੁਹਾਨੂੰ ਪਤਾ ਵੀ ਸਭ ਕੁਛ ਇਹ ਵੀ ਕਿੱਥੇ ਜਾਣਾ ਬੈਂਗਣ। ਚਲੋ ਉਹ ਗੱਲ ਵੱਖਰੀ, ਹੁਣ ਆਪਾਂ ਵੀਡੀਓ ਦੇ ਵਿੱਚ ਕਾਹਨੂੰ ਕਹਿਣਾ ਗਾ। ਤੇ ਇਹਨੇ ਪਾਈ ਹੋਈ ਇੰਸਟਾਗ੍ਰਾਮ ਦੇ ਉੱਤੇ ਵੀਡੀਓ ਐਂ ਬੈਂਗਣ ਦੇ ਨਾਲ। ਤੁਹਾਨੂੰ ਪਹਿਲਾਂ ਵੀਡੀਓ ਚਲਾ ਕੇ ਦਿਖਾ ਦਿੰਦੇ ਹੈਗੇ। ਯਾਰ ਵੀਡੀਓ ਨੂੰ ਲਾਈਕ ਲੂਈਕ ਵੀ ਕਰ ਦਿਆ ਕਰੋ, ਹੋ ਕਿ ਨਹੀਂ ਕਰਨਾ ਹੁੰਦਾ ਹੈਗਾ? ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਦੱਬ ਕੇ ਜੇ। ਲਾ ਦੇਖੋ ਵੀਡੀਓ।
ਤੂੰ ਪਾਗਲ ਪ੍ਰੇਮੀ ਆਵਾਰਾ ਕਾ ਮਾਰਾ, ਤੁਝੇ ਪਹਿਚਾਨ ਲਿਆ ਰੇ।
ਦੇਖੋ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਕਰਦੀ ਫਿਰਦੀ ਹੈਗੀ। ਸਾਰਾ ਮਸਲਾ ਹੈਗਾ ਵਿਊਆਂ ਦਾ, ਹਨਾ ਕਿ ਨਹੀਂ? ਵਿਊਆਂ ਦਾ ਚੱਕਰ ਆ ਬਾਈ, ਸਾਰਾ ਵਿਊਆਂ ਦਾ ਚੱਕਰ। ਤੇ ਇਹ ਬੈਂਗਣ ਹੁਣ ਤੁਹਾਨੂੰ ਸਾਫ਼-ਸਾਫ਼ ਪਤਾ ਵੀ ਇਹਨੇ ਵੀਡੀਓ ਦੇ ਵਿੱਚ ਹੁਣ ਜੇ ਵੀ ਬੈਂਗਣ ਲੈ ਕੇ ਆਊਗੀ, ਇੱਦਾਂ ਦਾ ਹੁਣ ਖੜਾ ਕਰਕੇ ਰੱਖੂਗੀ, ਹਨਾ, ਵੀ ਫੇਰ ਬੰਦੇ ਜ਼ਿਆਦਾ, ਹਨਾ, ਕਮੈਂਟ ਕਰਨਗੇ ਉਹਦੇ ਤੇ, ਜ਼ਿਆਦਾ ਅਟਰੈਕਸ਼ਨ ਮਿਲੂਗੀ। ਇਹ ਚੀਜ਼ਾਂ ਹੋ ਗਈਆਂ ਹੁਣ। ਇੱਜ਼ਤਾਂ ਉੱਜ਼ਤਾਂ ਦਾ ਬਸ ਖਤਮ ਹੀ ਹੈ ਅੱਜ ਕੱਲ੍ਹ, ਇੱਜ਼ਤਾਂ ਉੱਜ਼ਤਾਂ ਦਾ ਦੌਰ ਗਿਆ ਹੁਣ ਭਰਾਵੋ।